ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ Indian bite with Param cooking channel 'ਚ। ਤੇ ਅੱਜ ਅਸੀਂ ਬਣਾ ਬਣਾਵਾਂਗੇ ਬਹੁਤ ਹੀ ਸਵਾਦ ਭਿੰਡੀਆਂ ਦੀ ਰੈਸਪੀ ਲੈ ਕੇ ਆਏ ਹਾਂ, ਜੋ ਕਿ ਜਿਸ ਨੂੰ ਬਣਾਉਣਾ ਬਹੁਤ ਹੀ ਆਸਾਨ ਤਰੀਕੇ ਨਾਲ ਦੱਸਾਂਗੇ। ਇੱਥੇ ਦੇਖ ਸਕਦੇ ਹੋ ਗਾਇਸ, ਇੱਥੇ ਅਸੀਂ ਆਇਲ ਪਾ ਲਿਆ ਹੈ। ਆਇਲ ਨੂੰ ਕਰ ਲਾਂਗੇ ਗਰਮ। ਗਰਮ ਕਰਨ ਤੋਂ ਬਾਅਦ ਪਾਵਾਂਗੇ ਇਸ ਵਿੱਚ ਲੰਮੇ ਸਾਈਜ਼ ਵਿੱਚ ਕੱਟੇ ਹੋਏ ਪਿਆਜ਼। ਇਸ ਨੂੰ ਪਾਉਣ ਤੋਂ ਬਾਅਦ ਅਸੀਂ ਭੁੰਨ ਲੈਣਾ ਹੈ ਇਸ ਨੂੰ ਦੋ ਤੋਂ ਤਿੰਨ ਮਿੰਟ ਲਈ। ਇਸ ਦਾ ਮੋਇਸਚਰ ਜੋ ਹੁੰਦਾ ਹੈ ਉਸ ਨੂੰ ਖਤਮ ਕਰ ਲਾਂਗੇ ਤੇ ਉਸ ਤੋਂ ਬਾਅਦ ਇਸ ਵਿੱਚ ਪਾ ਦੇਣੇ ਨੇ ਮਿਰਚ। ਹਰੀਆਂ ਮਿਰਚਾਂ ਦੋ ਲਈਆਂ ਨੇ, ਉਹ ਕੱਟ ਕੇ ਅਸੀਂ ਐਡ ਕਰਤੀਆਂ ਨੇ। ਤੇ ਉਸ ਤੋਂ ਬਾਅਦ ਅਸੀਂ ਆ ਵੇਖੋ ਗਾਇਸ, ਭਿੰਡੀਆਂ ਨੂੰ ਵਧੀਆ ਨਾਲ ਵਾਸ਼ ਕਰਕੇ ਤੇ ਇਸ ਨੂੰ ਸੁਕਾ ਕੇ ਫਿਰ ਅਸੀਂ ਇਸ ਨੂੰ ਕੱਟ ਕੇ ਰੈਡੀ ਕਰ ਲਿਆ ਹੈ। ਤੇ ਇਸ ਤਰੀਕੇ ਨਾਲ ਹੀ ਤੁਸੀਂ ਕੱਟ ਕੇ ਤਿਆਰ ਕਰ ਸਕਦੇ ਹੋ। ਤੇ ਹੁਣ ਅਸੀਂ ਇਸ ਨੂੰ ਐਡ ਕਰ ਦਾਂਗੇ। ਦੋ ਤੋਂ ਮਿੰਟ ਦੋ ਤਿੰਨ ਮਿੰਟ ਹੋ ਚੁੱਕੇ ਨੇ ਸਾਡੇ ਪਿਆਜ਼ਾਂ ਨੂੰ ਭੁੱਜਦੇ ਹੋਏ ਤੇ ਹੁਣ ਅਸੀਂ ਐਡ ਕਰਾਂਗੇ ਭਿੰਡੀਆਂ ਤੇ ਇਸ ਨੂੰ ਵੀ ਚਲਾਉਂਦੇ ਹੋਏ ਅਸੀਂ ਭੁੰਨਾਂਗੇ। ਇਸ ਨੂੰ ਤਕਰੀਬਨ ਅਸੀਂ ਪੰਦਰਾਂ ਕੁ ਮਿੰਟ ਲੋ ਮੀਡੀਅਮ ਫਲੇਮ 'ਚ ਹੀ ਪਕਾਉਣਾ ਹੈ। ਇਸ ਨਾਲ ਇਹ ਬਹੁਤ ਹੀ ਜ਼ਿਆਦਾ ਕ੍ਰਿਸਪੀ ਤੇ ਟੇਸਟੀ ਬਣ ਕੇ ਰੈਡੀ ਹੋਣਗੀਆਂ। ਤੇ ਦੇਖ ਸਕਦੇ ਹੋ ਗਾਇਸ, ਇੱਥੇ ਸਾਡੀਆਂ ਭਿੰਡੀਆਂ ਰੜਦੇ ਨੂੰ ਪੰਦਰਾਂ ਕੁ ਮਿੰਟ ਹੋ ਚੁੱਕੇ ਨੇ ਤੇ ਆ ਵੇਖੋ, ਸਾਡੀਆਂ ਭਿੰਡੀਆਂ ਇੱਕਦਮ ਰੈਡੀ ਨੇ ਭੁੱਜ ਕੇ। ਹੁਣ ਲਾਸਟ 'ਚ ਅਸੀਂ ਐਡ ਕਰਾਂਗੇ ਮਸਾਲੇ। ਮਸਾਲਿਆਂ ਵਿੱਚ ਅਸੀਂ ਸਭ ਤੋਂ ਪਹਿਲਾਂ ਪਾਵਾਂਗੇ ਨਮਕ। ਨਮਕ ਤੁਸੀਂ ਸਵਾਦ ਦੇ ਅਕੋਰਡਿੰਗ ਪਾ ਸਕਦੇ ਹੋ ਤੇ ਇੱਥੇ ਮੈਂ ਇੱਕ ਚਮਚੇ ਦੇ ਕਰੀਬ ਨਮਕ ਐਡ ਕੀਤਾ ਹੈ। ਤੇ ਥੋੜ੍ਹੀ ਜਿਹੀ ਅਸੀਂ ਇੱਥੇ ਹਲਦੀ ਪਾ ਦਾਂਗੇ, ਅੱਧੇ ਚਮਚੇ ਦੇ ਕਰੀਬ ਹਲਦੀ, ਹਾਫ ਟੀ ਸਪੂਨ ਦੇ ਕਰੀਬ ਇੱਥੇ ਮਸਾਲਾ ਪਾਵਾਂਗੇ ਤੇ ਹਾਫ ਟੀ ਸਪੂਨ ਹੀ ਕਾਲੀਆਂ ਮਿਰਚਾਂ ਦਾ ਪਾਊਡਰ ਪਾ ਕੇ ਇਸ ਨੂੰ ਭੁੰਨਾਂਗੇ। ਤੇ ਪੰਜ ਕੁ ਮਿੰਟ ਹੋਰ ਅਸੀਂ ਮਸਾਲੇ ਦੇ ਨਾਲ ਇਸ ਨੂੰ ਭੁੰਨ ਲਾਂਗੇ। ਇਸ ਨਾਲ ਸਾਰੇ ਮਸਾਲੇ ਸਾਡੀ ਸਬਜ਼ੀ ਵਿੱਚ ਰਚ ਜਾਣਗੇ ਵਧੀਆ ਨਾਲ ਤੇ ਬਹੁਤ ਹੀ ਟੇਸਟੀ ਤੇ ਸਵਾਦ ਬਣ ਕੇ ਤਿਆਰ ਹੋਈ ਹੈ ਸਾਡੀ ਸਬਜ਼ੀ। ਤੇ ਦੇਖ ਸਕਦੇ ਹੋ ਗਾਇਸ, ਬਹੁਤ ਹੀ ਸੌਖੇ ਤਰੀਕੇ ਨਾਲ ਤੁਹਾਨੂੰ ਇੱਥੇ ਦੱਸਿਆ ਹੈ ਤੇ ਇਸੇ ਤਰੀਕੇ ਨਾਲ ਤੁਸੀਂ ਬਣਾਓ ਤੇ ਖਾਓ। ਜੇ ਤੁਸੀਂ ਚੈਨਲ ਤੇ ਨਵੇਂ ਹੋ ਤੇ ਹੁਣ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਿਓ ਜ਼ਰੂਰ ਤੁਹਾਨੂੰ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।